ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਕੈਨੇਡਾ ਵਿੱਚ ਨਵੰਬਰ ਮਹੀਨੇ ਦੌਰਾਨ ਪੈਦਾ ਹੋਏ ਰੁਜ਼ਗਾਰ ਦੇ ਚੁਰੰਜਾ ਹਜ਼ਾਰ ਨਵੇਂ ਮੌਕਿਆਂ ਨੇ ਮਾਲਕਾਂ ਦੇ ਅਰਥਚਾਰੇ ਨੂੰ ਨਵਾਂ ਹੁੰਗਾਰਾ ਦਿੱਤਾ। ਇਹਦੇ ਨਾਲ ਬੇਰੁਜ਼ਗਾਰੀ ਦਰ ਘਟ ਕੇ ਛੇ ਪੁਆਇੰਟ ਪੰਜ ਫੀਸਦੀ ਤੇ ਆਉਣ ਮਗਰੋਂ ਆਰਥਿਕ ਮਾਹਰ ਵੀ ਹੱਕੇ ਬੱਕੇ ਰਹਿ ਗਏ ਨੇ। ਕੈਨੇਡੀਅਨ ਅਰਥਚਾਰੇ ਵਿੱਚ ਸਤੰਬਰ ਤੋਂ ਹੁਣ ਤੱਕ ਇੱਕ ਲੱਖ ਇਕਿਆਸੀ ਹਜ਼ਾਰ ਨਵੀਆਂ ਨੌਕਰੀਆਂ ਪੈਦਾ ਹੋ ਚੁੱਕੀਆਂ ਨੇ ਅਤੇ ਰੁਜ਼ਗਾਰ ਖੇਤਰ ਦਾ ਮਾਹੌਲ ਹਾਂ ਪੱਖੀ ਨਜ਼ਰ ਆ ਰਿਹਾ ਹੈ। ਸੀ ਆਈ ਬੀ ਸੀ ਦੇ ਸੀਨੀਅਰ ਇਕਨੋਮਿਸਟ ਐਂਡਰੂ ਗ੍ਰੈਥਮ ਦਾ ਕਹਿਣਾ ਹੈ ਕਿ ਰੁਜ਼ਗਾਰ ਖੇਤਰ ਵਿੱਚ ਕਿਸੇ ਵੀ ਵੇਲੇ ਹਾਲਾਤ ਬਦਲ ਸਕਦੇ ਨੇ, ਪਰ ਪਿਛਲੇ ਕੁਝ ਮਹੀਨਿਆਂ ਦੇ ਆਂਕੜੇ ਲਾਜ਼ਮੀ ਤੌਰ ਤੇ ਮਨ ਨੂੰ ਤਸੱਲੀ ਦੇਣ ਵਾਲੇ ਮੰਨੇ ਜਾ ਸਕਦੇ ਨੇ। ਸਟੈਟਿਸਟਿਕਸ ਕੈਨੇਡਾ ਦੇ ਅੰਕੜਿਆਂ ਮੁਤਾਬਕ ਪਾਰਟ ਟਾਈਮ ਨੌਕਰੀਆਂ ਵਿੱਚ ਤਾਜ਼ਾ ਵਾਧਾ ਅਤੇ ਨਵੰਬਰ ਦੌਰਾਨ ਤਰੇਹਠ ਹਜ਼ਾਰ ਨਵੀਆਂ ਅਸਾਮੀਆਂ ਸਾਹਮਣੇ ਆਈਆਂ ਨੇ। ਸਿਰਫ ਇੰਨਾ ਹੀ ਨਹੀਂ ਹੈ, ਇਕਵੰ ਪੰਦਰਾਂ ਸਾਲ ਤੋਂ ਚੌਵੀ ਸਾਲ ਦੇ ਉਮਰ ਵਾਲੇ ਨੌਜਵਾਨਾਂ ਨੇ ਵੀ ਵੱਡੀ ਗਿਣਤੀ ਵਿੱਚ ਨੌਕਰੀਆਂ ਲੈ ਲਈਆਂ ਨੇ। ਇਸ ਸਮੇਂ ਬੇਰੁਜ਼ਗਾਰੀ ਦੇ ਨਾਲ ਜੂਝ ਰਹੇ ਮੌਜੂਦਾ ਵਰ੍ਹੇ ਵਿੱਚ ਨੌਜਵਾਨਾਂ ਨੂੰ ਸਭ ਤੋਂ ਵੱਧ ਪੰਜਾਹ ਹਜ਼ਾਰ ਨੌਕਰੀਆਂ ਨਵੰਬਰ ਦੌਰਾਨ ਮਿਲੀਆਂ, ਜਦਕਿ ਇਸ ਤੋਂ ਪਹਿਲਾਂ ਸਿਖਰਲਾ ਅੰਕੜਾ ਅਕਤੂਬਰ ਵਿੱਚ ਇੱਕੀ ਹਜ਼ਾਰ ਦਰਜ ਕੀਤਾ ਗਿਆ। ਹੈਲਥ ਕੇਅਰ ਅਤੇ ਸੋਸ਼ਲ ਐਕਟਿਕਸ ਦੇ ਖੇਤਰਾਂ ਵਿੱਚ ਛਿਆਲੀ ਹਜ਼ਾਰ ਨਵੇਂ ਰੁਜ਼ਗਾਰ ਮੁਹੱਈਆ ਹੋਏ, ਜਦਕਿ ਫੂਡ ਐਂਡ ਇਕਨੋਮਿਸਟ ਸੈਕਟਰ ਵਿੱਚ ਦਰਮਿਆਨਾ ਵਾਧਾ ਕੀਤਾ ਗਿਆ। ਦੂਜੇ ਪਾਸੇ ਹੋਲਸੇਲ ਰਿਟੇਲ ਤੋਂ ਇਲਾਵਾ ਮੈਨੂਫੈਕਚਰਿੰਗ ਸੈਕਟਰ ਵਿੱਚ ਨੌਕਰੀਆਂ ਦਾ ਨੁਕਸਾਨ ਹੋਇਆ। ਔਸਤ ਉਤਾਜ ਦਰ ਵਾਧੇ ਦਾ ਜ਼ਿਕਰ ਕੀਤਾ ਜਾਵੇ ਤਾਂ ਨਵੰਬਰ ਦੌਰਾਨ ਤਿੰਨ ਪੁਆਇੰਟ ਛੇ ਫੀਸਦੀ ਵਾਧਾ ਦਰਜ ਕੀਤਾ ਗਿਆ। ਬੀ ਐਮ ਓ ਦੇ ਚੀਫ ਇਕਨੋਮਿਸਟ ਡਗ ਪੋਰਟ ਵੱਲੋਂ ਤਾਜ਼ਾ ਅੰਕੜਿਆਂ ਨੂੰ ਵੀ ਜ਼ਿਆਦਾ ਅਸਰਦਾਰ ਨਹੀਂ ਮੰਨਿਆ ਜਾ ਰਿਹਾ, ਪਰ ਨਾਲ ਹੀ ਕਿਹਾ ਗਿਆ ਕਿ ਪੂਰੇ ਵਰ੍ਹੇ ਦੇ ਅੰਕੜਿਆਂ ਨਾਲ ਤੁਲਨਾ ਕੀਤੀ ਜਾਵੇ ਤਾਂ ਨਵੰਬਰ ਦੇ ਅੰਕੜੇ ਉਤਸ਼ਾਹ ਪੈਦਾ ਕਰਦੇ ਨੇ। ਡੱਗ ਪੋਰਟਰ ਨੇ ਮਿਸਾਲ ਪੇਸ਼ ਕਰਦਿਆਂ ਕਿਹਾ ਕਿ ਕਰੋਨਾ ਵਾਲੇ ਸਮੇਂ ਨੂੰ ਛੱਡਿਆ ਛੱਡ ਦਿੱਤਾ ਜਾਵੇ ਤਾਂ ਅਖੀਰੀ ਵਾਰ ਲਗਾਤਾਰ ਦੋ ਮਹੀਨੇ ਦੌਰਾਨ ਬੇਰੁਜ਼ਗਾਰੀ ਦਰ ਗਿਰਾਵਟ ਉੱਨੀ ਸੌ ਨੜਿਨਵੇਂ 'ਚ ਦਰਜ ਕੀਤੀ ਗਈ ਸੀ, ਜਦੋਂ ਟੈਕ ਕੰਪਨੀਆਂ ਦੀ ਚੜ੍ਹਤ ਸ਼ੁਰੂ ਹੋਈ ਸੀ। ਸਟੈਟਿਸਟਿਕਸ ਦੇ ਅੰਕੜੇ ਦਰਸਾਉਂਦੇ ਨੇ ਕਿ ਅਕਤੂਬਰ ਵਿੱਚ ਬੇਰੁਜ਼ਗਾਰੀ ਦੇ ਨਾਲ ਜੂਝ ਰਹੇ ਲੋਕਾਂ ਵਿੱਚੋਂ ਉੱਨੀ ਪੁਆਇੰਟ ਨੌਂ ਫੀਸਦੀ ਨਵੰਬਰ ਦੌਰਾਨ ਨੌਕਰੀਆਂ ਉਹਨਾਂ ਨੂੰ ਮਿਲ ਗਈਆਂ ਅਤੇ ਇਹ ਅੰਕੜਾ ਪਿਛਲੇ ਕਈ ਵਰ੍ਹਿਆਂ ਦੀਆਂ ਪ੍ਰਾਪਤੀਆਂ ਨੂੰ ਮਾਤ ਪਾ ਰਿਹਾ ਹੈ। ਇਸੇ ਦੌਰਾਨ ਟੀ ਡੀ ਦੇ ਸੀਨੀਅਰ ਇਕਨੋਮਿਸਟ ਐਂਡਰੂ ਹੈਨਚਿਚ ਨੇ ਦੱਸਿਆ ਹੈ ਕਿ ਕਿਰਤੀ ਬਾਜ਼ਾਰ ਲੰਮਾ ਸਮਾਂ ਡਾਵਾਂਡੋਲ ਰਿਹਾ ਤੇ ਬੇਰੁਜ਼ਗਾਰੀ ਦੀ ਦਰ ਹੁਣ ਵੀ ਉੱਚੇ ਪੱਧਰ ਤੇ ਚੱਲ ਰਹੀ ਹੈ, ਪਰ ਸੁਧਾਰ ਦੀਆਂ ਅਪਾਰ ਸੰਭਾਵਨਾ ਵੀ ਮੌਜੂਦ ਨੇ। ਰੁਜ਼ਗਾਰ ਖੇਤਰ ਦੇ ਅੰਕੜੇ ਅਜਿਹੇ ਸਮੇਂ ਵਿੱਚ ਸਾਹਮਣੇ ਆਏ ਨੇ ਜਦੋਂ ਬੁੱਧਵਾਰ ਨੂੰ ਬੈਂਕ ਆਫ ਕੈਨੇਡਾ ਵਜੋਂ ਵਿਆਜ ਦਰ ਬਾਰੇ ਇਸ ਸਾਲ ਦਾ ਆਖਰੀ ਫੈਸਲਾ ਲਿਆ ਜਾਣਾ ਹੈ। ਅਕਤੂਬਰ ਵਿੱਚ ਕੇਂਦਰੀ ਬੈਂਕ ਵੱਲੋਂ ਬੁਨਿਆਦੀ ਵਿਆਜ ਦੀਆਂ ਦਰਾਂ ਚੌਥਾ ਫੀਸਦੀ ਕਟੌਤੀ ਕੀਤੀ ਗਈ ਹੈ। ਆਰਥਿਕ ਮਾਹਰਾਂ ਨੇ ਇਸ ਵਾਰ ਵੀ ਹਾਂ ਪੱਕੀ ਉਮੀਦ ਕਰ ਰਹੇ ਨੇ ਕਿ ਕੁਝ ਆਰਥਿਕ ਮਾਹਰਾਂ ਦਾ ਕਹਿਣਾ ਹੈ ਕਿ ਦਸ ਦਸੰਬਰ ਨੂੰ ਵਿਆਜ ਦਰਾਂ ਜਿਉਂ ਦੀਆਂ ਤਿਉਂ ਬਰਕਰਾਰ ਰਹਿਣ ਦੇ ਅਸਾਰ ਜ਼ਿਆਦਾ ਮਹਿਸੂਸ ਕੀਤੇ ਜਾ ਰਹੇ ਨੇ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।